ਜ਼ਮੀਨ ਮੇਰੇ ਕੋਲ 2.5 ਕਿੱਲੇ ਥਾਂ ਹੈ, ਜਿਹਦੇ ਵਿੱਚੋਂ 6 ਕਨਾਲਾਂ ਬੈਕ ਕੀਤੀ ਤੇ 1.5 ਕਿੱਲਾ ਗਹਿਣੇ ਕੀਤੀ।
ਬੇਟਾ ਤੁਹਾਡਾ? ਹੂੰ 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 ਕਦੋਂ ਗਿਆ ਸੀ ਇੰਡੀਆ ਤੋਂ ਬੇਟਾ ਤੁਹਾਡਾ?
ਇੰਡੀਆ ਤੋਂ ਗਏ ਨੂੰ ਹੋ ਗਏ ਕੋਈ 7-8 ਮਹੀਨੇ। ਦੁਬਈ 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 ਤੋਂ ਜਦੋਂ ਦੁਬਈ ਗਿਆ ਉਦੋਂ ਤਾਂ 5 ਕੁ ਲੱਖ ਰੁਪਈਆ ਲੱਗਾ ਤੇ ਦੁਬਈ ਤੋਂ ਗਾਂਹ 45 ਲੱਖ ਰੁਪਈਆ ਕੀਤਾ ਸੀ।
ਕਿੱਥੇ ਗਏ ਸੀ ਪਹਿਲਾਂ?
ਤੇ ਕੁਝ ਦੁਬਈ ਜਦੋਂ ਰਿਹਾ ਨਾ ਕਾਫੀ ਦੇਰ, ਉੱਥੇ ਵਾਹਵਾ ਖਰਚਾ ਆਇਆ ਵਾ, ਹੋਟਲ ਹਾਟਲ ਦਾ, ਮਹਿੰਗੀ ਦੁਬਈ ਵਾਹਵਾ, ਟੋਟਲ 60 ਕੁ ਲੱਖ ਤੋਂ ਉੱਪਰ ਹੀ ਗਿਆ ਕੰਮ। ਨਹੀਂ, ਰਿਸ਼ਤੇਦਾਰਾਂ ਤੋਂ ਫੜੇ ਆ ਇੰਨੀ ਰਕਮ, ਘਰ ਥੋੜ੍ਹੀ, ਘਰ 'ਚ ਪੈਸਾ ਇੰਨੀ ਕੁ ਜ਼ਮੀਨ ਵਾਲੇ ਕੋਲ ਦਿਹਾੜੀਦਾਰ ਵਰਗਾ ਹੁੰਦਾ ਢਾਈਆਂ ਕਿੱਲਿਆਂ ਦਾ।
ਕਰਿਆ। ਹੂੰ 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 ਕਰਜ਼ਾ ਵੀ ਲਿਆ?
ਹਾਂਜੀ, ਕਰਜ਼ਾ ਵੀ ਲਿਆ 17.5 ਲੱਖ ਦੀ, ਜਿਹੜੀ ਮੇਰੀ ਮਾਤਾ ਦੇ ਨਾਂ ਜ਼ਮੀਨ ਸੀ ਉੱਤੇ ਲਿਮਟ ਬਣਾਉਣੀ।
ਤੁਹਾਡੇ ਬੇਟੇ ਦਾ ਕੀ ਨਾਮ ਜਿਹੜਾ?
ਆਕਾਸ਼ ਦੀ।
ਕਦੋਂ ਆਇਆ?
ਰਾਤੀ ਆਇਆ।
ਤੇ ਕਿੰਨੀ ਜ਼ਮੀਨ ਸੀ ਤੁਹਾਡੀ, ਕਿੰਨੀ ਤੁਸੀਂ ਵੇਚੀ, ਕਿੰਨੇ ਗਹਿਣੇ ਪਾਈ, ਕਦੋਂ ਗਿਆ ਸੀ ਬੇਟਾ ਤੁਹਾਡਾ?
ਜ਼ਮੀਨ ਮੇਰੇ ਕੋਲ 2.5 ਕਿੱਲੇ ਥਾਂ ਸੀ, ਜਿਹਦੇ ਵਿੱਚੋਂ 6 ਕਨਾਲਾਂ ਬੈਕ ਕੀਤੀ ਤੇ 1.5 ਕਿੱਲਾ ਗਹਿਣੇ ਕੀਤੀ।
ਹੂੰ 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 ਤੇ ਕਦੋਂ ਗਿਆ ਸੀ ਇੰਡੀਆ ਤੋਂ ਬੇਟਾ ਤੁਹਾਡਾ?
ਇੰਡੀਆ ਤੋਂ ਗਏ ਨੂੰ ਹੋ ਗਏ ਕੋਈ 7-8 ਮਹੀਨੇ। ਦੁਬਈ ਦੁਬਈ ਦੁਬਈ
ਕਿੱਥੇ ਗਏ ਸੀ ਪਹਿਲਾਂ? ਤੇ ਦੁਬਈ ਤੋਂ ਤੁਹਾਡੇ ਕਿੰਨੇ ਪੈਸੇ ਲੱਗੇ America ਜਾਣ?
ਦੁਬਈ ਤੋਂ ਜਦੋਂ ਦੁਬਈ ਗਿਆ ਉਦੋਂ ਤਾਂ 5 ਕੁ ਲੱਖ ਰੁਪਈਆ ਲੱਗਾ ਤੇ ਦੁਬਈ ਤੋਂ ਗਾਂਹ 45 ਲੱਖ ਰੁਪਈਆ ਕੀਤਾ ਸੀ। ਤੇ ਕੁਝ ਦੁਬਈ ਜਦੋਂ ਰਿਹਾ ਨਾ ਕਾਫੀ ਦੇਰ, ਉੱਥੇ ਵਾਹਵਾ ਖਰਚਾ ਆਇਆ ਵਾ, ਹੋਟਲ ਹਾਟਲ ਦਾ, ਮਹਿੰਗੀ ਦੁਬਈ ਵਾਹਵਾ, ਟੋਟਲ 60 ਕੁ ਲੱਖ ਤੋਂ ਉੱਪਰ ਹੀ ਗਿਆ ਕੰਮ।
ਜ਼ਮੀਨ ਤੁਹਾਨੂੰ ਵੇਚਣੀ ਪਈ ਆਪਣੀ?
ਹਾਂਜੀ, ਵਿੱਚ ਲੋਨ ਵੀ ਲੈਣਾ ਪਿਆ।
ਲੋਨ ਵੀ ਲੈਣਾ ਪਿਆ? ਤੇ ਕਿੰਨੇ ਦਿਨ ਬੇਟਾ ਰਿਹਾ America?
12-13 ਦਿਨ ਰਿਹਾ। ਸਰਕਾਰ ਨੂੰ ਇਹੀ ਚਾਹੁੰਦੇ ਹਾਂ ਵੀ ਚਲੋ ਜਿਹੜੇ ਆਏ ਬੱਚੇ ਸਾਰੇ ਨੌਜਵਾਨ, ਇਹਨਾਂ ਦੀ ਮਦਦ ਕਰੇ ਸਰਕਾਰ।
ਇਹ ਜਿਹੜਾ ਪੈਸਾ ਤੁਸੀਂ ਤੁਹਾਡੇ ਕੋਲ ਆਪਣਾ ਕੈਸ਼ ਸੀ ਜਾਂ ਹੋਰ ਰਿਸ਼ਤੇਦਾਰਾਂ ਫੜਿਆ, ਲੋਨ ਲਿਆ, ਕਰਜ਼ਾ ਲਿਆ?
ਨਹੀਂ, ਰਿਸ਼ਤੇਦਾਰਾਂ ਤੋਂ ਫੜੇ ਆ ਇੰਨੀ ਰਕਮ, ਘਰ ਥੋੜ੍ਹੀ, ਘਰ 'ਚ ਪੈਸਾ ਇੰਨੀ ਕੁ ਜ਼ਮੀਨ ਵਾਲੇ ਕੋਲ ਦਿਹਾੜੀਦਾਰ ਵਰਗਾ ਹੁੰਦਾ ਢਾਈਆਂ ਕਿੱਲਿਆਂ ਦਾ।
ਹੂੰ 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 ਕਰਜ਼ਾ ਵੀ ਲਿਆ?
ਹਾਂਜੀ, ਕਰਜ਼ਾ ਵੀ ਲਿਆ 17.5 ਲੱਖ ਦੀ, ਜਿਹੜੀ ਮੇਰੀ ਮਾਤਾ ਦੇ ਨਾਂ ਜ਼ਮੀਨ ਸੀ ਉੱਤੇ ਲਿਮਟ ਬਣਾਉਣੀ।
ਵੀ 12-13 ਦਿਨ ਤੁਹਾਡਾ ਬੇਟਾ America ਰਿਹਾ।
12-13 ਦਿਨ।
ਤੇ ਇੰਨਾ ਨੁਕਸਾਨ ਹੋ ਗਿਆ, ਚਲੋ ਬੇਟਾ ਵਾਪਸ ਆ ਗਿਆ, ਪਰ ਹੁਣ ਸਰਕਾਰ ਨੂੰ ਕੀ ਕਹੋਗੇ ਕਿ ਬੱਚੇ ਦਾ ਫਿਊਚਰ ਜਿਹੜਾ ਉਹਨੂੰ ਕਿਸ ਤਰ੍ਹਾਂ ਸੇਫ ਕੀਤਾ ਜਾਏ, ਕੀ ਕਹੋਗੇ?
ਇਹ ਤਾਂ ਸਰਕਾਰ ਹੀ ਰੱਖ ਮਦਦ।
ਕੀ ਕਹੋਗੇ ਉਹਨਾਂ ਨੂੰ?
ਇਹੋ ਕਹਿਣਾ ਚਾਹੁੰਦੇ ਆ ਵੀ ਜਿਹੜੇ ਵੀ ਚਲੋ ਇਹ ਵੀ ਆ, ਹੋਰ ਵੀ ਆਏ ਆ ਜਿੰਨੇ ਵੀ, ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਚਾਹੇ ਕੋਈ ਉਹਨਾਂ ਦੀ ਮਦਦ ਕੀਤੀ ਜਾਵੇ।
ਕਿਉਂਕਿ
ਸਭ ਤੋਂ ਪਹਿਲੀ ਗੱਲ ਤਾਂ ਇਹ ਸਰਕਾਰ ਨੂੰ ਜਦੋਂ ਬੱਚੇ ਪਲੱਸ 2 ਕਰ ਲੈਂਦੇ, ਇੱਧਰ ਹੀ ਨੌਕਰੀ ਕੋਈ ਦਿੱਤੀ ਜਾਵੇ।
ਪਹਿਲਾਂ ਕੀ ਹਾਲਾਤ ਸੀ ਜਦੋਂ ਬੇਟਾ ਇੱਥੋਂ ਗਿਆ ਤੁਹਾਡੇ ਘਰ ਦੇ, ਹੁਣ ਕੀ ਹਾਲਾਤ ਨੇ?
ਪਹਿਲਾਂ ਦੇ ਹਾਲਾਤ ਇਹ ਵੀ ਚਲੋ ਬੱਚਾ ਟਿਕਾਣੇ ਲੱਗ ਜੂਗਾ, ਕੋਈ ਸਾਡੀ ਜੂਨ ਸੁਧਰ ਜੂ, ਕੋਈ ਬੱਚੇ ਦੀ ਸੁਧਰ ਜੂ।
ਹੂੰ ਹੂੰ
ਹੁਣ ਤੁਹਾਨੂੰ ਪਤਾ ਜੀ ਇੰਨਾ ਖਰਚਾ ਕੀਤਾ, ਇੱਕ ਗੱਲੋਂ ਖੁਸ਼ ਵੀ ਆ, ਚਲੋ ਬੱਚਾ ਘਰ ਆ ਗਿਆ ਆਪਣਾ, ਸੇਵ ਆ।
ਪਰ ਸਰਕਾਰ ਨੂੰ ਕੁਛ ਹੈਲਪ ਕਰਨੀ ਚਾਹੀਦੀ ਹੈ।
ਹਾਂਜੀ, ਬਿਲਕੁਲ, ਇੱਕ ਦੀ ਨਹੀਂ, ਸਾਰਿਆਂ ਦੀ ਕਰਨੀ ਚਾਹੀਦੀ ਹੈ।
ਕਿਸ ਤਰ੍ਹਾਂ ਦੀ ਹੈਲਪ ਤੁਸੀਂ ਕਰਨੀ ਚਾਹੁੰਦੇ ਹੋ?
ਉਹ ਨੌਕਰੀਆਂ ਦੇਵੇ ਸਰਕਾਰ ਕੋਲ ਵਾਧੂ, ਜਿਹੜੀ ਜਿੱਥੇ ਮਰਜ਼ੀ ਸਰਕਾਰ ਜੋ ਚਾਹੇ ਕਰ ਸਕਦੀ ਹੈ।
ਤੁਹਾਡਾ ਪਿੰਡ ਕਿੱਥੇ, ਬਾਰਡਰ ਤੇ ਕਿੱਥੇ?
ਬਾਰਡਰ।
ਆਖਰੀ ਪਿੰਡ ਹੈ?
ਆਖਰੀ ਤੇ ਇੱਥੋਂ ਬਸ ਅੱਧਾ ਕਿਲੋਮੀਟਰ ਤਾਂ ਆ ਰਿਹਾ।
ਇੱਥੇ ਰੋਜ਼ਗਾਰ ਵੀ ਘੱਟ ਹੈ।
ਹਾਂ ਬਿਲਕੁਲ, ਰੋਜ਼ਗਾਰ ਤੋਂ ਤਾਂ ਰਹਿ ਨਹੀਂ ਗਿਆ ਤੇ।
ਜੇਕਰ ਰੋਜ਼ਗਾਰ ਹੁੰਦਾ ਤਾਂ ਨਾ ਜਾਣਾ।
ਨਾ ਜੀ, ਹਾਂਜੀ।